ਸੁਖਬੀਰ ਸਿੰਘ ਬਾਦਲ ਦੇ ਸੰਬੰਧੀ ਇੱਕ ਵੱਡੀ ਇੰਟਰਵਿਊ ਕੀਤੀ ਗਈ ਹੈ। ਇੰਟਰਵਿਊ ਕਰਨ ਵਾਲਾ ਵਿਅਕਤੀ ਹੋਰ ਕੋਈ ਨਹੀਂ ਸਗੋਂ ਪਰਦੀਪ ਕਲੇਰ ਹੈ। ਉਹੀ ਪਰਦੀਪ ਕਲੇਰ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਬੇਅਦਬੀ ਕਾਂਡ ਦੇ ਸੰਬੰਧਿਤ। ਅਜੇ ਇਸੇ ਸਾਲ ਵਿੱਚ ਗ੍ਰਿਫਤਾਰੀ ਹੋਈ ਹੈ ਔਰ ਉਸ ਤੋਂ ਬਾਅਦ ਪਰਦੀਪ ਕਲੇਰ ਨੇ ਕੁਝ ਵੱਡੇ ਖੁਲਾਸੇ ਜਿਹੜੇ ਨੇ ਉਹ ਕੀਤੇ ਸੀ। ਰਿਤੇਸ਼ ਲੱਖੀ ਪੱਤਰਕਾਰ ਨੇ, ਉਹਨਾਂ ਦੇ ਨਾਲ ਇੱਕ ਇੰਟਰਵਿਊ ਜਿਹੜੀ ਆ ਉਹ ਕੀਤੀ ਜਾਂਦੀ ਹੈ ਪਰਦੀਪ ਕਲੇਰ ਦੇ ਵੱਲੋਂ ਔਰ ਉਸ ਇੰਟਰਵਿਊ ਦੇ ਵਿੱਚ ਵੱਡੇ ਅਹਿਮ ਖੁਲਾਸੇ ਔਰ ਉਹਨਾਂ ਦੇ ਵਿੱਚ ਇੱਕ ਇਹੋ ਜਿਹੀ ਗੱਲ ਜਿਹਨੇ ਹੋਸ਼ ਉਡਾ ਕੇ ਰੱਖ ਦਿੱਤੇ। ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਫੋਨ ਕੀਤਾ ਗਿਆ ਸੌਦਾ ਸਾਧ ਵੱਲੋਂ ਔਰ ਫੋਨ ਦੇ ਉੱਤੇ ਵੱਧ ਘੱਟ ਸੁਣਾਇਆ ਗਿਆ, ਪੰਜਾਬੀ 'ਚ ਕਹਿ ਦਈਏ ਲਾਹ ਪਾ ਕੀਤੀ ਗਈ। ਪਰ ਸਵਾਲ ਖੜਦਾ ਕਿ ਕੀ ਇਹ ਸੱਚ ਹੈ? ਕਿਉਂਕਿ ਪਰਦੀਪ ਕਲੇਰ ਨੇ ਇਹ ਗੱਲਾਂ ਦੱਸੀਆਂ ਨੇ। ਇੱਕ ਵਿਅਕਤੀ ਵਿਸ਼ੇਸ਼ ਜਦੋਂ ਗੱਲਾਂ ਦੱਸਦਾ ਹੈ, ਉਹਨਾਂ ਨੂੰ ਵਿਚਾਰਿਆ ਜਾ ਸਕਦਾ ਹੈ, ਸਿੱਧੇ ਤੌਰ ਤੇ ਉਹਨਾਂ ਦੇ ਉੱਤੇ ਪ੍ਰਮਾਣਿਕਤਾ ਨਹੀਂ ਠੋਕੀ ਜਾ ਸਕਦੀ। ਹਾਲਾਂਕਿ ਜ਼ਰੂਰ ਇਹ ਸਵਾਲ ਹੁਣ ਚੱਲਦਾ ਪਿਆ ਹੈ ਕਿ ਸੌਦਾ ਸਾਧ ਨੇ ਝਾੜ ਝੰਬ ਕੀਤੀ ਸੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀ, ਪਰ ਇਹ 'ਚ ਸੱਚਾਈ ਕਿੰਨੀ ਹੈ ਇਹ ਵਕਤ ਦੱਸੇਗਾ। ਫਿਲਹਾਲ ਇਹ ਮਾਮਲਾ ਕੀ ਹੈ? ਦਰਅਸਲ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਸਵਾਂਗ ਰਚਿਆ ਗਿਆ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸੌਦਾ ਸਾਧ ਦੇ ਵੱਲੋਂ, ਜਿਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਸੁਣਾ ਦਿੱਤਾ ਜਾਂਦਾ ਹੈ ਕਿ ਸੌਦਾ ਸਾਧ ਨੇ ਜਿਹੜਾ ਅਪਰਾਧ ਕੀਤਾ, ਇਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੇ ਸਿੰਘ ਨੇ ਉਸ ਨੂੰ ਐਕਸੈਪਟ ਨਹੀਂ ਕਰਨਗੇ। ਮਤਲਬ ਸਾਫ਼ ਤੌਰ ਦੇ ਉੱਤੇ ਸੌਦਾ ਸਾਧ ਜਿਹੜਾ ਹੈ ਉਸ ਤੋਂ ਕੱਟ ਆਫ ਹੋ ਗਿਆ ਸੀਗਾ, ਕੱਟ ਆਫ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਦੀ ਸਥਿਤੀ ਜਿਹੜੀ ਇਸ ਤਰ੍ਹਾਂ ਬਣੀ ਜੋ ਕਿ ਪਰਦੀਪ ਕਲੇਰ ਨੇ ਦੱਸੀ ਹੈ। ਉਹਦੇ ਕਹਿਣ ਮੁਤਾਬਕ ਸੌਦਾ ਸਾਧ ਨੇ ਆਪਣੇ ਕੁਝ ਬੰਦੇ ਭੇਜੇ ਜਿਨ੍ਹਾਂ ਦੇ ਵਿੱਚ ਪਰਦੀਪ ਕਲੇਰ ਵੀ ਕਥਿਤ ਤੌਰ ਤੇ ਸ਼ਾਮਿਲ ਸੀ ਔਰ ਉਹ ਸੁਖਬੀਰ ਬਾਦਲ ਨੂੰ ਮਿਲਦੇ ਨੇ। ਸੁਖਬੀਰ ਬਾਦਲ ਉਸ ਵੇਲੇ ਭਰੋਸਾ ਦਵਾਉਂਦੇ ਨੇ ਕਿ ਅਸੀਂ ਸਾਰਾ ਕੰਮ ਕਰ ਦਵਾਂਗੇ। ਇਹ ਵੀ ਕਥਿਤ ਤੌਰ ਤੇ ਇਲਜ਼ਾਮ ਜਿਹੜਾ ਉਹ ਪਰਦੀਪ ਕਲੇਰ ਨੇ ਲਗਾਇਆ। ਪਰ ਇਹ ਗੱਲ ਗਾਂਹ ਜਾ ਕੇ ਕਿੱਥੇ ਨਿਬੜਦੀ ਹੈ? ਦਰਅਸਲ ਇਹ ਗੱਲ ਕੀਤੀ ਜਾਂਦੀ ਹੈ ਕਿ ਮੂਵੀ ਜਿਹੜੀ ਹੈ ਐਮਐਸਜੀ ਮੂਵੀ ਹੈ ਬਾਬਾ ਦੀ, ਉਹ ਨਹੀਂ ਚੱਲਦੀ ਪਈ ਔਰ ਉਹ ਮੂਵੀ ਪੰਜਾਬ ਦੇ ਵਿੱਚ ਚੱਲਣੀ ਚਾਹੀਦੀ ਹੈ, ਜਿਸ ਆਧਾਰ ਦੇ ਉੱਤੇ ਮੁਆਫੀਨਾਮਾ ਲਿਖਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਹੁਣ ਮੁਆਫੀਨਾਮਾ ਜਿਹੜਾ ਉਹ ਕਥਿਤ ਤੌਰ ਦੇ ਉੱਤੇ ਹਿੰਦੀ ਦੇ ਵਿੱਚ ਲਿਖਿਆ ਗਿਆ। ਉਹ ਕਥਿਤ ਤੌਰ ਤੇ ਮੁਆਫੀਨਾਮਾ ਜਿਹੜਾ ਲਿਖਿਆ ਗਿਆ ਸੀ ਹਿੰਦੀ ਦੇ ਵਿੱਚ, ਉਸ ਨੂੰ ਪਰਦੀਪ ਕਲੇਰ ਦੇ ਕਹਿਣ ਮੁਤਾਬਕ ਦਲਜੀਤ ਚੀਮਾ ਜਿਹੜੇ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹ ਸੁਖਬੀਰ ਬਾਦਲ ਦੇ ਬੁਲਾਉਣ ਤੇ ਆਉਂਦੇ ਨੇ। ਕਥਿਤ ਤੌਰ ਤੇ ਉਸ ਹਿੰਦੀ ਦੇ ਵਿੱਚ ਲਿਖੇ ਗਏ ਬਿਆਨ ਨੂੰ ਪੰਜਾਬੀ ਦੇ ਵਿੱਚ ਕਨਵਰਟ ਕੀਤਾ ਜਾਂਦਾ ਹੈ ਔਰ ਵੱਡੀ ਗੱਲ ਇਹ ਵੀ ਇਲਜ਼ਾਮ ਲੱਗਿਆ ਕਿ ਉਸ ਦੇ ਵਿੱਚ ਖਿਮਾ ਦਾ ਜਾਚਕ ਜਿਹੜੀ ਵਰਡ ਹੈਗਾ ਉਹ ਨਹੀਂ ਸੀ ਲਿਖਿਆ ਗਿਆ, ਕਿ ਮੈਂ ਖਿਮਾ ਦਾ ਜਾਚਕ ਹਾਂ, ਇਹ ਨਹੀਂ ਸੀ ਲਿਖਿਆ ਗਿਆ ਔਰ ਕਥਿਤ ਤੌਰ ਤੇ ਹੀ ਇਹ ਵਰਡ ਵਿੱਚ ਐਡ ਕੀਤਾ ਗਿਆ, ਇਹਦਾ ਐਡੀਸ਼ਨ ਕੀਤਾ ਗਿਆ। ਇਹ ਇਲਜ਼ਾਮ ਪਰਦੀਪ ਕਲੇਰ ਨੇ ਲਾਏ ਨੇ। ਇਸ ਤੋਂ ਬਾਅਦ ਜਾਣਕਾਰੀ ਮੁਤਾਬਕ ਸੌਦਾ ਸਾਧ ਨੇ ਜਦੋਂ ਇਹ ਚਿੱਠੀ ਜਨਤਕ ਹੋਈ, ਜਦੋਂ ਇਹ ਬਿਆਨ ਜਨਤਕ ਹੋਇਆ, ਉਸ ਤੋਂ ਬਾਅਦ ਸੌਦਾ ਸਾਧ ਨੇ ਫੋਨ ਕੀਤਾ ਜਾਂ ਸੁਨੇਹਾ ਭੇਜਿਆ ਤੇ ਉਸ ਤੋਂ ਬਾਅਦ ਖਾਸੀ ਝਾੜ ਚੰਬ ਜਿਹੜੀ ਹੈ ਉਹ ਸੁਖਬੀਰ ਬਾਦਲ ਦੀ ਕਥਿਤ ਤੌਰ ਦੇ ਉੱਤੇ ਲਗਾਈ ਗਈ ਸੌਦਾ ਸਾਧ ਦੇ ਵੱਲੋਂ। ਇੱਕ ਪਾਰਟੀ ਦਾ ਪ੍ਰਧਾਨ ਸੁਖਬੀਰ ਬਾਦਲ ਜੋ ਕਿ ਸੌਦਾ ਸਾਧ ਦੇ ਬੰਦਿਆਂ ਨੂੰ ਇਹ ਕਹਿੰਦਾ ਸੀ ਕਥਿਤ ਤੌਰ ਤੇ ਕਿ ਜੇ ਹਰਿਆਣੇ ਵਿੱਚ ਤੁਹਾਡਾ ਬਾਬਾ ਆ ਤੇ ਪੰਜਾਬ ਦਾ ਬਾਬਾ ਮੈਂ ਆ। ਇਹ ਵੀ ਇਲਜ਼ਾਮ ਪਰਦੀਪ ਕਲੇਰ ਨੇ ਲਾਏ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਇਸ ਤਰ੍ਹਾਂ ਕਿਹਾ ਸੀ ਮੁਲਾਕਾਤ ਵੇਲੇ। ਤਾਂ ਇੱਕ ਇਹੋ ਜਿਹੀ ਸ਼ਖਸੀਅਤ ਦੇ ਵਿਅਕਤੀ ਨੂੰ, ਲੀਡਰ ਨੂੰ ਗਾਲਾਂ ਸੁਣਨੀਆਂ ਪੈ ਗਈਆਂ ਇੱਕ ਸੌਦਾ ਸਾਧ ਦੇ ਕੋਲੋਂ, ਇੱਕ ਸਾਧ ਦੇ ਕੋਲੋਂ ਇਹੋ ਜਿਹੀਆਂ ਗੱਲਾਂ ਉਸਨੇ ਫੋਨ ਤੇ ਸੁਣੀਆਂ। ਸੰਭਾਵਿਕ ਤੌਰ ਦੇ ਉੱਤੇ ਜੇ ਇੰਨਾ ਕੁਝ ਸੁਣਿਆ ਗਿਆ ਹੈ, ਜੇ ਇੰਨਾ ਕੁਝ ਸੁਣਿਆ ਗਿਆ ਹੈ ਤੇ ਉਹਦੇ ਬਾਅਦ ਕੋਈ ਲਾਹਾ ਵੀ ਲੈਣਾ ਹੋਵੇਗਾ, ਕੋਈ ਮਦਦ ਲੈਣੀ ਹੋਵੇਗੀ, ਕੋਈ ਇਹੋ ਜਿਹੀ ਮਦਦ ਲੈਣੀ ਹੋਵੇਗੀ ਜਿਹਦੇ ਬਿਨਾਂ ਸੁਖਬੀਰ ਬਾਦਲ ਰਹਿ ਨਹੀਂ ਸਕਦੇ ਹੋਣ। ਔਰ ਜੇ ਇਹ ਸੱਚ ਹੈ ਤਾਂ ਸੁਭਾਵਿਕ ਤੌਰ ਦੇ ਉੱਤੇ ਜਿਹੜੀ ਇਹ ਤੱਥ ਸਾਹਮਣੇ ਆਇਆ ਸੀ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਸੁਖਬੀਰ ਬਾਦਲ ਨੇ ਮਦਦ ਲਈ ਸੀ ਸੌਦਾ ਸਾਧ ਦੀ, ਉਹਦੇ ਵਿੱਚ ਵੀ ਸੱਚਾਈ ਹੋ ਸਕਦੀ ਹੈ, ਹੈ ਕਿ ਨਹੀਂ ਇਹ ਵਕਤ ਡਿਸਾਈਡ ਕਰੇਗਾ, ਇਹ ਕਾਨੂੰਨੀ ਪੱਧਰ ਦੇ ਉੱਤੇ ਡਿਸਾਈਡ ਹੋਣਾ ਚਾਹੀਦਾ ਹੈ। ਪਰ ਪਰ ਇਸ ਮਾਮਲੇ ਦੇ ਉੱਤੇ ਪਰਦੀਪ ਕਲੇਰ ਨੇ ਖਾਸੇ ਖੁਲਾਸੇ ਕੀਤੇ ਨੇ। ਉਸ ਦੇ ਵਿੱਚ ਸਾਫ਼ ਕਿਹਾ ਗਿਆ ਕਿ ਸੌਦਾ ਸਾਧ ਨੇ ਝਾੜ ਝੰਬ ਜਿਹੜੀ ਹੈ ਉਹ ਕੀਤੀ ਹੈ ਸੁਖਬੀਰ ਬਾਦਲ ਦੀ। ਹੈਰਾਨੀ ਹੁੰਦੀ ਹੈ ਐਡੀ ਵੱਡੀ ਸੰਸਥਾ ਦੇ, ਐਡੀ ਵੱਡੀ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਸੁਖਬੀਰ ਬਾਦਲ ਇੱਕ ਸਾਧ ਦੇ ਕੋਲੋਂ ਝਿੜਕਾਂ ਖਾ ਰਹੇ ਨੇ। ਜੇ ਇਹ ਸੱਚ ਹੈ ਤਾਂ ਬਿਲਕੁਲ, ਜੇ ਇਹ ਸੱਚ ਹੈ ਤਾਂ ਹੈਰਾਨੀ ਹੁੰਦੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਇਤਿਹਾਸ ਹੈ ਔਰ ਉਹ ਇਤਿਹਾਸ ਸੌਦਾ ਸਾਧ ਦੇ ਡੇਰਾ ਸੰਭਾਲਣ ਤੋਂ ਵੀ ਪਹਿਲਾਂ ਦਾ ਇਤਿਹਾਸ ਹੈ ਔਰ ਬੜਾ ਗੌਰਵਮਈ ਇਤਿਹਾਸ ਹੈ। ਔਰ ਜੇ ਸੁਖਬੀਰ ਸਿੰਘ ਬਾਦਲ, ਜਿਵੇਂ ਕਿ ਪ੍ਰਦੀਪ ਕਲੇਰ ਨੇ ਕਿਹਾ ਇਹ ਸੱਚ ਹੈ, ਔਰ ਸੁਖਬੀਰ ਸਿੰਘ ਬਾਦਲ ਸੌਦਾ ਸਾਧ ਦੇ ਸਾਹਮਣੇ ਚੁੱਪਚਾਪ ਉਹ ਗੱਲਾਂ ਸੁਣਦੇ ਰਹੇ, ਤਾਂ ਇਹ ਬੇਸ਼ੱਕ ਇੱਕ ਸ਼ਰਮਨਾਕ ਗੱਲ ਹੋਵੇਗੀ। ਖੈਰ, ਇਹਨਾਂ ਮਾਮਲਿਆਂ ਦੇ ਸੰਬੰਧੀ ਸੱਚ ਕੀ ਹੈ, ਝੂਠ ਕੀ ਹੈ, ਕਿਉਂਕਿ ਇਹ ਤਾਂ ਅਜੇ ਪ੍ਰਦੀਪ ਕਲੇਰ ਦਾ ਹਿੱਸਾ ਆ, ਇਹ ਉਸ ਦੇ ਵੱਲੋਂ ਦੱਸਿਆ ਗਿਆ ਤੱਥ ਹੈ। ਅਜੇ ਅਕਾਲੀ ਦਲ ਦੇ ਵੱਲੋਂ ਦੱਸਣ ਵਾਲੀਆਂ ਵੀ ਕਈ ਗੱਲਾਂ ਹੋਣਗੀਆਂ, ਅਕਾਲੀ ਦਲ ਵੀ ਕਈ ਗੱਲਾਂ ਦੇ ਉੱਤੇ ਸਪਸ਼ਟੀਕਰਨ ਦੇਵੇਗਾ ਕਿ ਇਹ ਹੋਇਆ ਸੀ ਕਿ ਨਹੀਂ ਹੋਇਆ ਸੀ। ਪਰ ਜੇ ਇਹ ਸੱਚ ਹੈ ਤੇ ਹੈਰਾਨੀ ਹੁੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੋਣ ਦੇ ਨਾਤੇ, ਡਿਪਟੀ ਸੀਐਮ ਹੋਣ ਦੇ ਨਾਤੇ ਇੱਕ ਸਾਧ ਦੇ ਕੋਲੋਂ ਗਾਲਾਂ ਸੁਣਗੇ। ਖੈਰ, ਆਉਂਦਾ ਸਮਾਂ ਕੀ ਲੈ ਕੇ ਆਵੇਗਾ ਇਸ ਕੇਸ ਦੇ ਵਿੱਚ ਔਰ ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜੀ ਚਿੱਠੀ ਬੰਦ ਪਈ ਹੈ ਕਦੋਂ ਖੁੱਲਦੀ ਹੈ, ਕਦੋਂ ਫੈਸਲਾ ਸੁਣਾਇਆ ਜਾਂਦਾ ਹੈ, ਤਾਂ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.